ਦੀ ਮੈਂ ਜੱਚਦੀ, ਮੈਂ ਜੱਚਦੀ। ਬਲੈਕ ਸ਼ਰਟ ਧਰ ਕੇ। ਸੋ ਗਾਇਸ, ਬੱਚੇ ਕਹਿੰਦੇ ਇੰਜੋਏ ਕਰ ਰਹੇ ਆ। ਹਾਂ, ਚਲੋ। ਤਾਂ ਜੱਚਦੀ ਤਾਰੇ ਟੁੱਟਦੇ ਜਦੋਂ ਹੱਸਦੀ। ਮੈਨੂੰ ਗਾਣਾ ਨਹੀਂ ਆਉਂਦਾ। ਮੈਂ ਨੱਚਦੀ, ਮੈਂ ਨੱਚਦੀ। ਹੋਰ ਕਿਹੜਾ ਗਾਣਾ? ਹਾਂ। ਗੁੱਡੀਆਂ ਪਟੋਲੇ ਸਾਰਾ ਆਂਦਾ ਹੈ। ਗਾਓ। ਕਰਾਉਣ ਜੋ ਅੱਗੇ। ਹੂੰ ਹੂੰ ਦਿਲਦਾਰਾ ਮੈਨੂੰ ਜਾਨ ਤੋਂ ਵੀ ਪਿਆਰਾ, ਮੇਰੇ ਨਾਲ ਖਹਿ ਖਹਿ ਕੇ ਆਉਣ ਜੋ। ਸੋ ਗਾਇਸ, ਬੱਚੇ ਇੰਜੋਏ ਕਰ ਰਹੇ ਮੇਰੇ ਨਾਲ। ਜਿਵੇਂ ਗੁੱਡੀਆਂ ਨਾਲ ਪਟੋਲੇ ਵੇ ਨਾਲ ਮੈਂ ਹੈਗਾ। My new vlog. ਅੱਗੋਂ ਵੀ ਵਿੱਚ। So guys, bye bye. Bye bye. ਹਾਂ, ਨੈਕਸਟ Song ਕਿਹੜਾ? ਮੈਂ ਕਰਕੇ ਫਲਾਈ ਆਵਾਂ। ਗਾਇਸ, ਬੱਚੇ ਇੰਜੋਏ ਕਰਦੇ ਹੋਏ ਨੇ। ਸੋ ਅੱਜ ਦਾ ਤੁਸੀਂ ਮੌਸਮ ਦੇਖ ਸਕਦੇ ਹੋ, ਇੰਨਾ ਸਾਰਾ ਚਿੱਕੜ ਹੋ ਗਿਆ ਹੈ, ਮੀਂਹ ਕਹਿੰਦੇ ਇੰਨਾ ਪੈ ਚੁੱਕਿਆ ਹੈ। ਤੇ ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਇੱਥੋਂ ਦਾ, ਕਾਫੀ ਸਾਰੇ। ਸੋ ਕਾਫੀ ਚਿੱਕੜ ਹੋ ਚੁੱਕਿਆ ਹੈ, ਖਲਾਰਾ ਵੀ ਬਹੁਤ ਪੈ ਚੁੱਕਿਆ ਹੈ। ਇੱਧਰ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਸ਼ਾਮ ਦਾ ਟਾਈਮ ਹੈ, ਇਹ 5-6 ਵਜੇ ਦਾ ਟਾਈਮ ਹੈ। ਫਾਈਨਲੀ ਤੁਸੀਂ ਇੱਥੇ ਦਾ ਵਿਊ ਦੇਖ ਸਕਦੇ ਹੋ, ਮੀਂਹ ਪੈ ਕੇ ਹਟ ਚੁੱਕਿਆ ਹੈ। ਆਪਾਂ ਹੁਣ ਜਾਂਦੇ ਹਾਂ ਜੀ ਨੀਚੇ। ਸੋ Everyone, ਰਸੋਈ 'ਚ ਆਪਾਂ ਦੇਖਦੇ ਹਾਂ ਕੀ ਬਣਦਾ ਪਿਆ ਹੈ। ਸੋ ਇੱਧਰ ਕਹਿੰਦੇ ਸਬਜ਼ੀ ਬਣ ਰਹੀ ਹੈ, ਬਣਾਉਣੀ ਹੈ ਲੈ ਕੇ ਬਣ ਗਈ। ਤੜਕਾ ਲਾਇਆ, ਮੈਨੂੰ ਪਹਿਲਾਂ ਦੱਸ ਦੇਣਾ ਸੀ, ਮੈਂ ਵਲੌਗ ਬਣਾਉਣਾ। ਸੋ ਗਾਇਸ, ਇੱਧਰ ਅੱਜ ਡੈਡੀ ਬਣਾ ਰਹੇ ਨੇ ਸਬਜ਼ੀ, ਦੇਖਦੇ ਹਾਂ ਆਪਾਂ। ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਇਹਨਾਂ ਨੇ ਤੜਕਾ ਲਗਾ ਦਿੱਤਾ ਹੈ।
ਉਸ ਤੋਂ ਬਾਅਦ ਇੱਧਰ ਅਰਬੀ ਨੂੰ ਉਬਾਲਿਆ, ਅਰਬੀ ਨੂੰ ਉਬਾਲ ਲਿਆ। ਦੇਖਦੇ ਹਾਂ ਅੱਜ ਕਿਹੜੀ ਸਬਜ਼ੀ ਬਣਨ ਵਾਲੀ ਹੈ। ਇੱਧਰ ਮਸਾਲਾ ਡੈਡੀ ਪਾ ਰਹੇ ਨੇ। ਅੱਜ ਲੇਟ ਹੋ ਗਏ ਥੋੜਾ ਜਿਹਾ, ਨਹੀਂ ਤਾਂ ਪਹਿਲਾਂ ਸਾਰਾ ਦਿਖਾ ਦੇਣਾ ਸੀ ਰੈਸਪੀ। ਮਸਾਲੇ ਦੇ ਵਿੱਚ ਲੂਣ ਮਿਰਚ, ਉਹਦੇ ਪੀਸ ਕਰਨੇ ਆ ਅਰਬੀ ਦੇ? ਨਹੀਂ ਕਰਨੇ, ਐਦਾਂ ਹੀ। ਥੋੜਾ ਜਿਹਾ ਵਿੱਚ ਪਾਣੀ ਪਾਇਆ।
ਨਾਲ ਬੇਟਾ,
ਸੋ ਗਾਇਸ, ਹੁਣ ਦੇਖ ਸਕਦੇ ਹੋ ਤੁਸੀਂ
ਇਹਦੇ ਵਿੱਚੋਂ ਕੜਛੀ ਕੱਢ ਦਈਏ ਤੇ ਸਿੱਪੀ ਪਾ ਦਈਏ।
ਅਰਬੀ ਨੂੰ ਜਿਵੇਂ ਉਬਾਲਿਆ ਸੀ ਨਾ, ਉਵੇਂ ਹੀ ਉਹ ਸਾਰੇ ਪੀਸ ਹੁੰਦੇ ਉਵੇਂ ਹੀ ਪਾ ਦਿੱਤੇ ਸਬਜ਼ੀ ਦੇ ਵਿੱਚ।
ਆ ਬੈਠੇ ਆ, ਚੇਤਾ ਭੁੱਲ ਗਏ।
ਦੱਸਣ ਚੇਤਾ ਭੁੱਲ ਗਿਆ, ਅੱਜ ਤਾਂ ਬਹੁਤ ਕੁਛ ਚੇਤਾ ਭੁੱਲ ਗਿਆ ਮੈਨੂੰ। ਦੇਖਦੇ ਹਾਂ ਅੱਜ ਕਿਵੇਂ ਦੀ ਬਣਦੀ ਸਬਜ਼ੀ, ਨਵੀਂ ਤਰੀਕੇ ਨਾਲ ਬਣਦੀ ਵੀ ਹੈ ਨਾ। ਇਸ ਤੋਂ ਬਾਅਦ ਪਾਣੀ,
ਇੰਨਾ ਵੀ ਕਰਦਾ।
ਇਹ ਕੜਛੀ ਦੇ ਨਾਲ ਹੀ ਇਹਦੇ ਪੀਸ ਕਰਦੇ ਨੇ ਹਾਫ ਹਾਫ। ਅਰਬੀ ਨੂੰ ਅੱਜ ਉਬਾਲ ਕੇ ਤੜਕਾ ਲਗਾ ਕੇ ਉਦਾਂ ਹੀ ਉਹਦੇ ਪੀਸ ਪਾ ਦਿੱਤੇ ਸੀ। ਅੱਜ ਨਵੇਂ ਤਰੀਕੇ ਨਾਲ ਬਣਦੀ ਪਈ ਹੈ ਸਬਜ਼ੀ। ਸੋ Everyone, ਇੱਧਰ ਇੰਨਾ ਹਨੇਰਾ ਹੋ ਚੁੱਕਿਆ, ਲਾਈਟ ਬਿਲਕੁਲ ਵੀ ਨਹੀਂ ਹੈਗੀ। ਇੱਧਰ ਤੁਸੀਂ ਦੇਖ ਸਕਦੇ ਹੋ, ਕੁਝ ਵੀ ਨਹੀਂ ਦਿਖ ਰਿਹਾ ਹੈਗਾ, ਬਾਹਰ ਇੰਨਾ ਚਾਨਣ। ਸੋ Everyone, ਇੱਧਰ ਮੰਮੀ ਆਟਾ ਛਾਣਦੇ ਪਏ ਆ, ਗੁੰਨਣ ਲੱਗੇ ਆ ਤੇ ਸਬਜ਼ੀ ਵਿੱਚ ਕਹਿੰਦੇ ਪਾਣੀ ਪਾ ਦਿੱਤਾ।
ਲਿਆਉਣੇ ਆ।
ਸੋ Everyone, ਇਹ ਵਾਲੇ ਬਰਤਨ ਆਪਾਂ ਸਾਫ਼ ਕਰਦੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦਾ ਹੈ। ਪਾਣੀ ਨੂੰ ਆਪਾਂ ਚੇਂਜ ਕਰਕੇ ਸੋਹਣਾ ਜਿਹਾ ਪਾਣੀ ਲਿਆ ਕੇ ਟੈਂਕੀ ਦੇ ਵਿੱਚੋਂ, ਉਸ ਤੋਂ ਬਾਅਦ ਸਾਰੇ ਭਾਂਡੇ ਸਾਫ਼ ਕਰਦੇ ਹਾਂ। Then ਉਸ ਤੋਂ ਬਾਅਦ ਅੰਦਰ ਜਾਂਦੇ ਹਾਂ। ਹਾਂਜੀ Everyone, ਗੈਸ ਆਪਾਂ ਬੰਦ ਕਰ ਦਾਂਗੇ। ਸਬਜ਼ੀ ਆਪਣੀ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਬਾਕੀ ਹੁਣ ਆਪਾਂ ਤੰਦੂਰ ਤਪਾਵਾਂਗੇ। ਤੁਸੀਂ ਦੇਖ ਸਕਦੇ ਹੋ, ਤੰਦੂਰ ਤੇ ਪਕਾਵਾਂਗੇ ਰੋਟੀ। ਭਾਂਡੇ ਮੈਂ ਧੋ ਦਿੰਦੀ ਹਾਂ, ਭਾਂਡੇ ਮੰਮੀ ਮਾਂਜ ਰਹੇ ਆ ਤੇ ਮੈਂ ਧੋ ਦਿੰਦੀ ਆ। ਸੋ ਹਾਂਜੀ, ਇੱਧਰ ਆਪਾਂ ਤੰਦੂਰ ਤਪਾਵਾਂਗੇ। ਗਿੱਲਾ ਤਾਂ ਨਹੀਂ ਬਾਲਣ? ਸੋ ਗਾਇਸ, ਹੁਣ ਆਪਾਂ ਤੰਦੂਰ ਤੇ ਪਕਾਵਾਂਗੇ ਰੋਟੀ। ਸਬਜ਼ੀ ਤਾਂ ਆਪਣੀ ਬਣ ਚੁੱਕੀ ਹੈ। ਇੱਧਰ ਹੱਲੇ ਲੱਕੜਾਂ ਲਾਈਆਂ, ਤੰਦੂਰ ਨੂੰ ਤਪਾਵਾਂਗੇ। ਸੋ Everyone, ਇੱਧਰ ਮੰਮੀ ਕਰਦੇ ਪਏ ਆ ਜੀ ਪੇੜੇ।
ਦੋ ਭਾਰੇ ਪੇੜੇ ਕੀਤੇ ਆ ਨਸੀਲਾ ਦੇ।
ਨਸੀਲਾ ਦੇ, ਓਕੇ। ਤੰਦੂਰ ਹੋ ਗਿਆ ਚਿੱਟਾ। ਸੋ Everyone, ਤੰਦੂਰ ਕਹਿੰਦੇ ਅਸੀਂ ਬਾਲਣ ਪਾਇਆ ਸੀ, ਹੋ ਚੁੱਕਿਆ ਆ। ਸੋ ਅੱਜ ਦਾ ਵਲੌਗ ਹੈਗਾ ਈਵਨਿੰਗ ਟਾਈਮ ਖਾਣਾ ਰੂਟੀਨ, ਖਾਣਾ ਬਣ ਰਿਹਾ ਆ। ਤੇ ਬਾਕੀ ਪਕਾਉਣ ਲੱਗੇ ਹੋ ਰੋਟੀ?
ਯੈਸ ਔਰ ਨੋ?
ਯੈਸ ਔਰ ਨੋ ਦਾ ਕੀ ਮਤਲਬ ਹੈ? ਯੈਸ ਕਹੋ ਨਾ।
ਚੱਲ ਤੂੰ ਲਾ ਲੈ।
ਇਹ ਕੀ ਗੱਲ ਹੈ?
ਇੱਥੋਂ।
ਸੋ ਹੇ Everyone, ਮੰਮੀ ਪਕਾ ਰਹੇ ਆ ਰੋਟੀਆਂ। ਮੰਮੀ ਫਾਸਟ ਫਾਸਟ, ਮੇਰੇ ਤੋਂ ਤਾਂ ਲੱਥਦੀਆਂ ਨਹੀਂ। ਸੋ ਹਾਂਜੀ Everyone, ਸਮਾਨ ਆਪਾਂ ਸਾਰਾ ਬਾਹਰ ਲੈ ਆਂਦਾ। ਇੱਥੇ ਸਾਰੀ ਫੈਮਿਲੀ ਬੈਠ ਕੇ ਰੋਟੀ ਖਾਵਾਂਗੇ। ਉਹ ਉੱਥੇ ਲੈ ਗਈ ਮੈਂ ਡੱਬਾ ਤੇ ਉਹ ਰੋਟੀਆਂ ਇੱਧਰ ਪੱਕ ਚੁੱਕੀਆਂ ਸਾਰੀਆਂ। ਨਸੀਲਾ ਦੀਆਂ ਰੋਟੀਆਂ ਲਾਸਟ ਤੇ।
ਨਸੀਲਾ ਦੀ ਲਾਉਣੀ ਆ ਬਸ।
ਮੌਸਮ ਸਹੀ ਹੋ ਚੁੱਕਿਆ ਪਹਿਲਾਂ ਨਾਲੋਂ, ਬਾਰਿਸ਼ ਰੁਕ ਚੁੱਕੀ ਹੈ। ਬਾਰਿਸ਼ ਬਹੁਤ ਜ਼ਿਆਦਾ ਪਈ ਹੈ। ਸੋ ਗਾਇਸ, ਰੋਟੀਆਂ ਪੱਕ ਚੁੱਕੀਆਂ, ਬਾਕੀ ਲਾਸਟ ਨਸੀਲਾ ਦੀਆਂ ਰੋਟੀਆਂ।
ਨਾ ਦੇ।
ਸੋ ਗਾਇਸ, ਰੋਟੀਆਂ ਹੁਣ ਆਪਾਂ ਚੋਪੜਾਂਗੇ।
ਉਹ ਵੀ ਕੂਲਰ ਤੇ ਆ ਲਾ ਕੇ ਲਾ ਇਨਵੇਟਰ ਤੇ।
ਆ ਲਓ ਮਾਂ।
ਕੀ ਬੋਲ?
ਉਹ
ਨਹੀਂ, ਉਹ ਬਣਵਾਈਏ ਡੈਡੀ ਇਹ।
ਹਾਂਜੀ, ਸੋ ਇੱਧਰ ਮੰਮੀ ਰੋਟੀਆਂ ਚੋਪੜਦੇ ਪਏ ਨੇ।